ਪੱਤਰਕਾਰ ਇਹਨਾਂ ਦੇ ਕੋਲ ਅਸੀਂ ਜੋ ਵੀ ਬੋਲਦੇ ਹਾਂ ਤੁਹਾਡੇ ਮਾਈਕਸ ਰਾਹੀਂ ਜਾਂਦਾ ਬਾਹਰ, ਉਹ ਇਹ ਕਰਨਗੇ ਹੀ ਕਰਨਗੇ।
ਜਿਵੇਂ ਕਿ ਪੱਤਰਕਾਰ ਇੱਕ ਹੱਕ ਸੱਚ ਦੀ ਆਵਾਜ਼ ਨੂੰ ਚੱਕਦਾ, ਫਿਰ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਅੱਜ ਦੇ ਦਿਨ ਮਾਹੌਲ ਦਿਨੋਂ ਦਿਨ ਵਿਗੜਦਾ ਜਾ ਰਿਹਾ।
ਕਿ ਜਦੋਂ ਹੁਕਮਰਾਨ ਜਾਬਰ ਹੋ ਜੇ ਨਾ, ਤਾਂ ਜਾਬਰ ਚਾਹੇ ਬਾਬਰ ਹੋਵੇ ਤੇ ਚਾਹੇ ਅੱਜ ਵਾਲੇ ਹੋਣ, ਉਹਨਾਂ ਦਾ ਤਰੀਕਾਕਾਰ ਵੀ ਆਹੀ ਹੁੰਦਾ।
ਹਾਂ। ਹੂੰ ਹੂੰ ਹਾਂ, ਸਹੀ ਹੈ।
ਉਹਨਾਂ ਦੇ ਹਥਿਆਰ ਉਹ ਖੜੀ ਪੁਲਿਸ, ਇਹ ਉਹੀ ਤਰੀਕੇ ਹੁੰਦੇ, ਉਹੀ ਡਾਂਗਾਂ ਹੁੰਦੀਆਂ ਨੇ, ਸਿਰਫ ਹੁਕਮ ਦੇਣ ਵਾਲਾ ਬਦਲ ਜਾਂਦਾ ਹੈ। ਔਰ ਲੁੱਟ ਵੀ ਸੇਮ ਹੁੰਦੀ ਹੈ ਜਿਹਨੂੰ ਆਪਾਂ ਐਕਸਪੋਜ਼ ਕਰ ਰਹੇ ਹਾਂ।
ਹੂੰ ਹੂੰ ਹੂੰ
ਸਭ ਤੋਂ ਅਹਿਮ ਗੱਲ ਕੀ ਹੈ ਕਿ ਰਣਜੀਤ ਨੇ ਇਹੋ ਜਿਹਾ ਕੀ ਕੀਤਾ ਸੀ ਜਿਹਦੇ ਲਈ ਤੁਹਾਨੂੰ ਇਹ ਕਰਨਾ ਪੈ ਰਿਹਾ?
ਹੂੰ
ਰਣਜੀਤ ਨੇ ਕਿਹਾ ਸੀ ਕਿ ਆ ਬਾਹਰੋਂ ਝੋਨਾ ਆ ਰਿਹਾ ਜਿਹੜਾ, ਇਹ ਸਮਗਲਿੰਗ ਹੈ, ਔਰ ਸੱਚੀ ਸਮਗਲਿੰਗ ਹੈ ਕਿ ਸਾਡੇ ਐਮਐਸਪੀ ਹੈ, ਉੱਥੇ ਐਮਐਸਪੀ ਨਹੀਂ ਗੀ।
ਹੂੰ ਹੂੰ ਹੂੰ
ਹੁਣ ਕੀ ਹੈ, ਤੁਸੀਂ ਵੇਖ ਲਿਓ ਜੇ ਕੱਲ ਜਾਂ ਪਰਸੋਂ ਤੱਕ ਇਹ ਕਿਹਾ ਜਾਊਗਾ, ਮੈਨੂੰ ਤਾਂ ਸ਼ਾਇਦ ਕਹਿਤਾ ਕਿ ਸਾਡਾ ਕੋਟਾ ਪੂਰਾ ਹੋ ਗਿਆ, ਕਹਿਤਾ ਨਾ, ਹੁਣ ਕੋਟਾ ਪੂਰਾ ਹੋ ਗਿਆ।
ਹੋ ਗਿਆ। ਕਹਿਤਾ ਜੀ, ਕਹਿਤਾ। ਹੂੰ
ਜੇ ਹੁਣ ਇਹਨਾਂ ਚੋਂ ਕਿਸੇ ਦਾ ਵੀ ਝੋਨਾ ਬਾਕੀ ਹੈ, ਘਰੇ ਰੱਖੀ ਬੈਠਾ ਹੈ, ਉਹ ਕੀ ਕਿੱਥੇ ਲੈ ਕੇ ਜਾਊਗਾ?
ਘਰੇ ਰੱਖੀ ਬੈਠਾ ਹੋਇਆ। ਹੂੰ ਤੇ ਵੱਢਣਾ ਖੜਾ ਬਾਹਰ।
ਵੱਢਣ ਵਾਲਾ ਵੀ ਬਥੇਰਿਆਂ ਦਾ ਖੜਾ ਹੈਗਾ ਅੱਜ।
ਹੂੰ
ਹੁਣ ਉਹ ਫਿਰ ਇਹ ਕਹਿਣਗੇ ਜਲਦੀ ਲਿਆਓ, ਫਿਰ ਕਿ ਉਹਦੇ ਚ ਮੋਇਸਚਰ ਹੋਊਗਾ, ਫਿਰ ਕਹਿਣਗੇ ਜੀ ਤੇਰਾ ਕੱਟ ਲੱਗੂਗਾ।
ਹੂੰ
ਕੱਟ ਕਿਹਦੇ ਕੋਲੇ ਜਾਣਾ?
ਹੂੰ
ਇਹ ਜਿਹੜੇ ਵਿਚਲੇ ਨੇ।
ਜਾਨਾਂ ਤੇ ਗੁੰਡਿਆਂ।
ਇਹ ਕਾਰਨ ਕੀ ਹੈ? ਇਹ ਇੱਕ ਲੁੱਟ ਹੈ।
ਹੂੰ
ਇਹ ਜਦੋਂ ਵੀ ਜ਼ੁਲਮ ਕਰਦੇ ਨੇ ਉਹ ਬਿਨ ਵਜ੍ਹਾ ਨਹੀਂ ਕਰਦੇ, ਉਹ ਜ਼ੁਲਮ ਦਾ ਕਾਰਨ ਹੁੰਦਾ ਲੁੱਟ ਨੂੰ ਆਪਾਂ ਐਕਸਪੋਜ਼ ਕਰਦੇ ਆ, ਲੁੱਟ ਬਾਰੇ ਆਪਾਂ ਦੱਸਦੇ ਆ।
ਹੂੰ ਹੂੰ
ਇਹ ਆ ਮੇਨ ਮਸਲਾ। ਰਣਜੀਤ ਉਹਦੀ ਰਿਪੋਰਟਿੰਗ ਕਰ ਰਿਹਾ ਸੀ, ਉਹ ਸਮਗਲਿੰਗ ਦਾ ਭਾਂਡਾ ਭੰਨ ਰਿਹਾ ਸੀ, ਤੇ ਇਹਨਾਂ ਨੇ ਰਣਜੀਤ ਨੂੰ ਟਾਰਗੇਟ ਕਰ ਲਿਆ।
ਹੂੰ
ਔਰ ਸਭ ਤੋਂ ਅਹਿਮ ਗੱਲ ਹੈ, ਮੈਂ ਰਣਜੀਤ ਤੋਂ ਖੜ ਕੇ ਵੀ ਪੁੱਛਿਆ ਪਤਾ ਕੀ ਉਹਨੇ ਰਾਣਾ ਕਿ ਕੀ ਨਾਂ ਲਿਆ ਸੀ ਬੰਦੇ ਦਾ, ਉਹ ਆਂਦਾ ਜੀ ਇਹ ਹੁਣ ਕੱਲਾ ਝਾੜੂ ਨਾਲ ਹੈ, ਇਹ ਤੋਂ ਪਹਿਲਾਂ ਕਾਂਗਰਸ ਨਾਲ ਸੀ, ਉਦੋਂ ਪਹਿਲਾਂ ਅਕਾਲੀਆਂ ਨਾਲ ਤੇ ਬੀਜੇਪੀ ਨਾਲ ਸੀ।
ਹੂੰ
ਇਹ ਲੁੱਟਣ ਵਾਲੇ ਹਮੇਸ਼ਾ ਸਹਾਰਾ ਭਾਲਦੇ ਨੇ ਹੁਕਮਰਾਨ ਦਾ, ਤੇ ਹੁਕਮਰਾਨ ਇਹ ਭਾਲਦਾ ਕਿ ਮੈਨੂੰ ਕੱਟ ਕਿਹੜਾ ਦੇਊਗਾ, ਤੇ ਕੱਟ ਕਿੱਥੋਂ?
ਹੂੰ
ਇਮਾਨਦਾਰੀ ਤੋਂ ਆਪਾਂ ਕੱਟ ਦੇ ਦੇਵਾਂਗੇ। ਕਿਹੜੀ ਗੱਲ ਦਾ ਕੱਟ? ਸਾਡੇ ਤਾਂ ਵੈਸੇ ਹੀ ਕੰਮ ਮਤਲਬ ਨਾਲ ਨਾਲ ਜਾ ਰਿਹਾ ਹੁੰਦਾ, ਹੈਂਡ ਐਂਡ ਮਾਊਥ ਵਾਲੀ ਗੱਲ ਹੁੰਦੀ ਹੈ।
ਬਿਲਕੁਲ। ਹੂੰ ਹੂੰ
ਕੱਟ ਦਿੰਦੇ ਨੇ ਇਹ ਲੋਕ ਜੋ ਚੋਰੀਆਂ ਕਰਦੇ ਨੇ, ਠੱਗੀਆਂ ਕਰਦੇ ਨੇ।
ਹੂੰ
ਆਪਾਂ ਕਿਹੜੀ, ਆਪਾਂ ਸਰਕਾਰ ਕਿਹੜੀ ਗੱਲ ਆਣੇ ਆ ਕਿ ਇਹ ਠੱਗੀਆਂ ਰੋਕੀਆਂ ਜਾਣ।
ਹੂੰ
ਮੈਂ ਇਹਨਾਂ ਲਈ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਜਦ ਕਿ ਅਸੀਂ ਕਹਿ ਸਕਦੇ ਹਾਂ ਪੰਜਾਬ ਨੂੰ ਇਹ ਅਧਿਕਾਰ ਹੈ, ਪਰ ਕੀ ਇਹ ਰਾਜਸਥਾਨ ਤੋਂ ਲਿਆਂਦਾ ਹੋਇਆ ਝੋਨਾ ਜਿਹੜੇ ਵੀ ਕਿਸਾਨ ਤੋਂ ਲੈ ਕੇ ਆਏ ਹੈ ਉਹਦਾ ਰੇਟ ਐਮਐਸਪੀ ਵਾਲਾ ਹੋਊਗਾ? ਨਾ, ਉਹਦਾ ਰੇਟ ਹੋਊਗਾ ਰਾਜਸਥਾਨ ਵਾਲਾ, ਇੱਥੇ ਲਿਆ ਕੇ ਐਮਐਸਪੀ ਤੇ ਵੇਚਣਾ।
ਹੂੰ
ਔਰ ਉਹ ਜਿਹੜਾ ਮਾਰਜਨ ਆ ਪੈਸੇ ਦਾ ਉਹਨੂੰ ਵੰਡਿਆ ਜਾਂਦਾ ਹੈ, ਜਿਹੜਾ ਉਹ ਰਾਣਾ ਹੋਊਗਾ ਤੇ ਜਿਹੜੇ ਬਾਕੀ ਇਹਨੂੰ ਸੰਰਕਸ਼ਣ ਦੇ ਰਹੇ ਨੇ ਉਹਨਾਂ 'ਚ ਵੰਡਿਆ ਜਾਣਾ ਹੈ।
ਹੂੰ
ਹੁਣ ਜਿਹੜਾ ਉਹਨੂੰ ਐਕਸਪੋਜ਼ ਕਰਦਾ, ਉਹਨੂੰ ਇਹ ਕੁੱਟਣ ਲੱਗ ਪੈਂਦੇ ਨੇ। ਆ ਇਹਨਾਂ ਦਾ ਮਸਲਾ ਸਾਰਾ।
ਕੀ ਲੱਗਦਾ ਐ ਤਾਂ ਦਬਾ ਲੈਣਗੇ? ਰਣਜੀਤ ਨਾ ਆਮ ਜੇ ਘਰ ਦਾ ਬੰਦਾ ਹੈ, ਤਿੰਨ ਤਿੰਨ ਚਾਰ ਘਰਾਂ ਦੇ, ਦੋ ਤਾਂ ਭੈਣਾਂ ਦੇ ਘਰ ਵਾਲੇ ਮਰ ਗਏ, ਉਹ ਵੀ ਜ਼ਿੰਮੇਵਾਰੀਆਂ ਦੇ ਤੋਂ ਆਪਦੇ ਘਰ ਦੀ ਵੀ ਜ਼ਿੰਮੇਵਾਰੀ, ਆਮ ਜਿਹਾ ਤੇ ਸਮਝੌਤਾ ਨਹੀਂ ਕਰਦਾ। ਪਰ ਮੈਂ ਇਹ ਚੀਜ਼ ਵੇਖੀ ਹੈ, ਬੰਦੇ ਦੇ ਵਿੱਚ ਕਿਤੇ ਵੀ ਸਮਝੌਤਾ ਕਰਕੇ ਨਹੀਂ ਆਇਆ।
ਜੇ ਸਮਝੌਤੇ ਵਾਲਾ ਹੁੰਦਾ ਤੇ ਹੁੰਦਾ ਕਿਉਂ ਕੁੱਟਮਾਰ?
ਹੂੰ
ਫਿਰ ਤਾਂ ਗੱਲ ਨਿਬੜ ਜਾਣੀ ਸੀ।
ਹੂੰ
ਕੁੱਟਮਾਰ ਦੀ ਨਿਸ਼ਾਨੀ ਇਹ ਹੈ ਕਿ ਉਹ ਸਮਝੌਤੇ ਵਾਲਾ ਨਹੀਂ, ਇਨਸਾਫ ਵਾਲਾ। ਔਰ ਇੱਕ ਹੋਰ ਗੱਲ ਜਿੰਮੀ, ਪੰਜਾਬ ਦੀ ਇੱਕ ਤਾਂ ਜਿਹੜੀ ਤਾਸੀਰ ਹੈ ਨਾ, ਉਹ ਦਬਣ ਵਾਲੀ ਨਹੀਂ, ਸਮਝੌਤੇ ਵਾਲੀ। ਦੂਜਾ, ਕਿਸਾਨ ਅੰਦੋਲਨ ਤੋਂ ਬਾਅਦ ਆਪਣੇ 'ਚ ਇੱਕ ਗੱਲ ਕਮਾਲ ਦੀ ਆ ਗਈ ਕਿ ਆਪਾਂ ਬੋਲਣ ਲੱਗ ਗਏ ਤੇ ਇਕੱਠੇ ਹੋ ਕੇ ਬੋਲਣ ਲੱਗ ਗਏ।
ਸਹੀ ਆ।
ਉਹ ਰਣਜੀਤ ਨਾਲ ਹੋ ਰਹੀ ਹੈ, ਤੇਰੇ ਨਾਲ ਹੋ ਰਹੀ, ਮੇਰੇ ਨਾਲ ਹੋ ਰਹੀ, ਇਹਨਾਂ ਨਾਲ ਹੋ ਰਹੀ, ਆਪਾਂ ਇਕੱਠੇ ਹੋ ਜਾਵਾਂਗੇ। ਔਰ ਆਹੀ ਅਸੀਂ ਹੋਕਾ ਦੇ ਰਹੇ ਹਾਂ।
ਹੂੰ ਹੂੰ
ਕੱਲੇ ਕੱਲੇ ਨੂੰ ਇਹ ਲਈ ਨਹੀਂ ਬੈਠੇ, ਸਾਰੇ ਜਦੋਂ ਆ ਗਏ ਤਾਂ ਫਿਰ ਆਪਾਂ ਇਹਨਾਂ ਨੂੰ ਨਹੀਂ ਲਈ ਬੈਠੇ। ਪਰ ਮਸਲਾ ਇੱਕੋ ਹੈ ਕਿ ਆਪਾਂ ਹਰ ਵਾਰੀ ਇੱਕ ਅਜਿਹਾ ਬੰਦਾ ਚੁਣ ਕੇ ਬਹਾਵਾਂਗੇ ਜਿਹਦੇ ਨਾਲ ਅਸੀਂ ਪੰਜ ਸਾਲ ਲੜਦੇ ਰਹੀਏ।
ਹੂੰ
ਬੰਦਾ ਮੇਰੀ ਮੁਰਾਦ ਸਰਕਾਰ ਤੋਂ ਹੈ। ਕੀ ਇਹ ਸਾਨੂੰ, ਅਸੀਂ ਸਾਰਾ ਕੁਝ ਕਰਦੇ ਹਾਂ, ਮਿਹਨਤ ਕਰਦੇ ਹਾਂ, ਜੋਸ਼ੀਲੇ ਵੀ ਹਾਂ, ਲੜਦੇ ਵੀ ਹਾਂ, ਅਸੀਂ ਯਾਰ ਬੰਦੇ ਨਹੀਂ ਸਹੀ ਚੁਣ ਸਕਦੇ? ਹੁਣ ਲੋਕ ਕਹਿਣਗੇ, ਜਿਵੇਂ ਇਹ ਕਹਿ ਦੇਣਗੇ ਉਹਦੇ ਮੱਥੇ ਤੇ ਲਿਖਿਆ ਜੀ, ਮੱਥੇ ਤੇ ਨਹੀਂ ਲਿਖਿਆ।
ਹੂੰ
ਪਰ ਮੈਂ ਨਾ, ਅਸੀਂ ਜਿਹੜੀਆਂ ਚੀਜ਼ਾਂ ਦੀ ਵੈਸਟਰਨ ਵਰਲਡ ਪ੍ਰੈਕਟਿਸ ਕਰ ਰਿਹਾ, ਅਸੀਂ ਪਾਲਿਸੀਆਂ ਤੇ ਤਾਂ ਜਾ ਸਕਦੇ ਹਾਂ, ਮੁੱਦਿਆਂ ਤੇ ਤਾਂ ਜਾ ਸਕਦੇ ਹਾਂ। ਕੀ ਅਸੀਂ ਇਹਨਾਂ ਨੂੰ ਪੁੱਛ ਤਾਂ ਸਕਦੇ ਹਾਂ ਕਿ ਭਾਈ ਦੱਸੋ ਪੁਲਿਸ ਤੇ ਰਿਫਾਰਮ ਕਦੋਂ ਹੋਣਗੇ? ਆ ਜਿਹੜੀ ਚਕਾਈ ਵੇਲੇ, ਲਿਫਟਿੰਗ ਵੇਲੇ ਮਸਲੇ ਹੁੰਦੇ ਆ, ਕਿਵੇਂ ਰੋਕੇ ਜਾਣਗੇ? ਲਿਖ ਕੇ ਦਿਓ।
ਹੂੰ
ਜੋ ਸਾਡੇ ਮੈਡੀਕਲ ਐਜੂਕੇਸ਼ਨ ਦਾ ਹਾਲ ਹੈ, ਰੇਤ ਦਾ ਹਾਲ ਹੈ, ਪਾਣੀ ਦਾ ਹਾਲ ਹੈ, ਇਹਦੇ ਬਾਰੇ ਕੀ ਕਰੋਗੇ? ਲਿਖ ਕੇ ਦਿਓ।
ਹੂੰ
ਬੋਲੋ, ਲਿਖ ਕੇ ਦਿਓ। ਇਨਕਲਾਬ ਕਹਿਣ ਨਾਲ ਨਹੀਂ ਆਉਂਦਾ ਕੁਝ, ਲਿਖਣ ਨਾਲ ਆਉਂਦਾ, ਪਾਲਿਸੀ ਨਾਲ ਆਉਂਦਾ।
ਹੂੰ
ਪਾਲਿਸੀ ਕਿੱਥੇ ਹੈ? ਸਾਡਾ ਮਸਲਾ ਕੀ ਹੈ? ਅਸੀਂ ਉਦੋਂ ਕਹਿ ਦਿੰਦੇ ਆ ਇੱਧਰ ਆ, ਮੈਂ ਇੱਧਰ ਆ, ਮੈਂ ਇਹਨੇ ਮੇਰਾ ਥਾਣੇਦਾਰ ਦਾ ਕੰਮ ਕਰਾਤਾ ਸੀ, ਇਹਨੇ ਐਸਡੀਐਮ ਦਾ ਕਰਾਤਾ, ਚੱਲ ਵੀ ਵੋਟ ਆ ਲੈ।
ਕੋਈ
ਜਾਂ ਇਹਨਾਂ ਦੇ ਲਾਰਿਆਂ ਚ ਆ ਜਾਂਦੇ ਆ, ਜਿਹੜੇ ਕਿ ਨਾਰਿਆਂ ਦੀ ਸ਼ਕਲ 'ਚ ਹੁੰਦੇ, ਫਿਰ ਲਾਰੇ ਬਣ ਜਾਂਦੇ ਆ। ਯਾਰ ਅਸੀਂ ਕਿਉਂ ਨਹੀਂ ਉਦੋਂ ਡਿਟੇਲ ਕਰਦੇ? ਕੀ ਅਸੀਂ ਕਦੇ ਕਿਸੇ ਨੂੰ ਪੁੱਛਿਆ? ਜਿੰਨੇ ਵੀ ਸਾਡੇ ਮਸਲੇ ਨੇ, ਪੈਂਤੀ ਨੇ, ਮੈਂ ਗਿਣ ਕੇ ਦੱਸ ਰਿਹਾ ਤੁਹਾਨੂੰ, ਪੈਂਤੀ ਮਸਲੇ ਨੇ ਬਜ਼ੁਰਗੋ।
ਠੀਕ ਹੈ ਜੀ।
ਜੇ ਆਪਾਂ ਪੈਂਤੀ ਮਸਲਿਆਂ ਤੇ ਗੱਲ ਕਰ ਲਈਏ, ਮੈਂ ਤੁਹਾਨੂੰ ਲਿਖ ਕੇ ਦਿੰਨਾ, ਇਹੋ ਜਿਹੇ ਜਾਬਰ ਦੁਬਾਰਾ ਨਹੀਂ ਆਉਣਗੇ।
ਹਾਂਜੀ,
ਪਰ ਆਪਾਂ ਜਦੋਂ ਪਿੰਡਾਂ 'ਚ ਵੋਟ ਪਾਉਣੇ ਆ, ਅਸੀਂ ਪੁੱਛਿਆ ਕਿਸੇ ਨੇ?
ਠੀਕ ਹੈ, ਨਹੀਂ ਆ ਸਕਦੇ ਜੀ। ਹਾਂਜੀ,
ਮੈਨੂੰ ਦੱਸੋ, ਭਗਵੰਤ ਤੁਹਾਡੇ ਕੋਲੇ ਆਉਂਦਾ ਸੀ, ਮੰਨ ਲਓ ਆਪ ਵਾਲੇ ਆਏ, ਝਾੜੂ ਵਾਲੇ ਆਏ, ਚਲੋ ਆਏ, ਜਦੋਂ ਵੋਟਾਂ ਪਾਈਆਂ ਹੋਣੀਆਂ ਤੁਸੀਂ,
ਨਹੀਂ ਆਏ ਜੀ। ਉਦੋਂ ਤਾਂ ਮਤਲਬ ਵੀ ਇਹ ਰੂਬੀ ਨੂੰ ਇੰਨੀਆਂ ਵੋਟਾਂ ਪਾਈਆਂ, ਗੱਲ ਇੱਕ ਵਾਰੀ ਵੀ ਨੇ ਸਾਡਾ ਪਤਾ ਨਹੀਂ ਲਿਆ।
ਮੈਨੂੰ ਇਹ ਦੱਸੋ ਜੇ ਉਹਨੂੰ ਜਿਹੜਾ ਵੀ ਬੰਦਾ ਹੈ ਰੂਬੀ, ਉਹਨੂੰ ਵੋਟ ਕਿਉਂ ਪਾਈ ਸੀ? ਕਿਉਂ ਪਾਈ ਸੀ?
ਬਸ ਜਿਹੜੇ ਜੀ ਜਿਹੜੇ ਇਹ ਹੁੰਦੇ ਨਾ ਧੜੰਮ ਚੌਧਰੀ ਪਿੰਡਾਂ ਦੇ, ਉਹ ਅੱਗੇ ਲੱਗ ਜਾਂਦੇ ਨੇ ਤੇ ਮਗਰ ਤਾਂ ਭੇਡਾਂ ਫਿਰ ਮਗਰ ਲੱਗਣੀਆਂ ਸੌਖੀਆਂ ਲੱਗ ਜਾਂਦੀਆਂ ਉਹਨਾਂ ਨੂੰ।
ਹੂੰ ਨਹੀਂ, ਮੈਂ ਤੁਹਾਨੂੰ ਹੋਰ ਆਹੀ ਗੱਲ, ਜਿਵੇਂ ਰੂਬੀ ਨੂੰ, ਰੂਬੀ ਤੋਂ ਪਹਿਲਾਂ ਕੋਈ ਹੋਰ ਹੋਊਗਾ।
ਹਾਂਜੀ, ਬਹੁਤ ਹੋਏ ਨੇ ਜੀ।
ਇਹਨਾਂ ਨੂੰ ਜਦੋਂ ਆਪਾਂ ਵੋਟ ਪਾਉਣੀ ਹੈ, ਆਪਾਂ ਇਹ ਕਹਿਣਾ ਲੈ ਵੀ ਤੂੰ ਮੁੱਦਾ ਦੱਸ, ਤੇਰੇ ਮੁੱਦਿਆਂ ਤੇ ਕੰਮ ਕਿਵੇਂ ਕਰੇਗਾ।
ਹਾਂਜੀ,
ਹੁਣ ਜਿਵੇਂ ਮੰਨ ਲਓ ਆਪਣੀ ਲਿਫਟਿੰਗ ਵਾਲੇ ਤੇ ਆ ਜਾਓ, ਲਿਫਟਿੰਗ ਹੁੰਦਾ ਨੇ ਝੋਨਾ ਜੋ ਚਕਾਈ ਹੁੰਦੀ ਹੈ, ਆਪਾਂ ਉਹਦੇ ਵਿੱਚ ਆ ਗੱਲਾਂ ਨਹੀਂ ਕਰ ਸਕਦੇ, ਕਰਨੀਆਂ ਚਾਹੀਦੀਆਂ ਨਾ।
ਕਿਵੇਂ ਕਰੇਗਾ? ਹਾਂਜੀ, ਹੁੰਦਾ ਹੁੰਦਾ ਹੁੰਦਾ, ਹਾਂਜੀ। ਨਹੀਂ ਕਰ ਸਕਦੇ, ਉਹ ਕਰ ਸਕਦੇ, ਕਰਨੀਆਂ ਚਾਹੀਦੀਆਂ ਨੇ।
ਆਪਾਂ ਹੁਣ ਜਿਵੇਂ ਪਿੰਡਾਂ ਦੇ ਇਲੈਕਸ਼ਨ ਹੋਏ, ਪੰਚਾਇਤਾਂ ਦੇ ਹੋਏ ਸੀ ਨਾ, ਹਰ ਪਿੰਡ ਤਕਰੀਬਨ ਲੋਕਾਂ ਨੇ, ਸਰਪੰਚਾਂ ਨੇ ਪੈਸਾ ਵੰਡਿਆ।
ਹਾਂਜੀ ਹਾਂਜੀ ਹਾਂਜੀ।
ਜਦੋਂ ਆਪਾਂ ਆਪਦੇ ਸਰਪੰਚ ਵੇਲੇ ਇਹ ਗੱਲ ਨਹੀਂ ਕਰਾਂਗੇ ਕਿ ਦੱਸ ਭਾਈ ਛੱਪੜ ਦਾ ਕੀ ਕਰੇਗਾ, ਕਮਿਊਨਿਟੀ ਹਾਲ ਬਣਾਏਗਾ, ਹੈਲਥ ਸੈਂਟਰ ਬਣਾਏਗਾ, ਗਰਾਊਂਡ ਬਣਾਏਗਾ, ਫਿਰ ਤੈਨੂੰ ਵੋਟ ਪਾ ਦਿਆਂਗੇ।
ਕੀ ਕਰੇਗਾ, ਹਾਂਜੀ
ਕਿਸੇ ਪਿੰਡ 'ਚ ਇਹ ਗੱਲ ਹੋਈ ਹੈ? ਨਹੀਂ ਹੋਈ ਨਾ। ਤੇ ਜਦੋਂ ਸਰਪੰਚ ਪੈਸੇ ਲਾ ਕੇ ਬਣਿਆ, ਮੈਂ ਸਰਪੰਚ ਦੀ ਉਦਾਹਰਨ ਤਾਂ ਦੇ ਰਿਹਾ ਕਿ ਜਲਦੀ ਸਮਝੂਗੇ, ਜਿਹੜਾ ਸਰਪੰਚ ਚਾਲੀ ਲੱਖ ਰੁਪਇਆ ਲਾ ਕੇ ਬਣਿਆ ਜਾਂ ਪੰਜਾਹ ਲੱਖ, ਉਹ ਗਰੰਟਾਂ ਹੀ ਖਾਊ।
ਹਾਂਜੀ ਹਾਂਜੀ ਹਾਂਜੀ। ਗਰਾਂਡਾ ਹੀ ਖਾਊਗਾ।
ਤੇ ਜਿਹੜਾ ਐਮਐਲਏ ਆ ਪੈਸੇ ਲਾਊਗਾ, ਸ਼ਰਾਬ ਵੰਡੂਗਾ, ਗੱਡੀਆਂ ਭੇਜੂਗਾ,
ਆਪਦੇ ਪੂਰੇ ਕਰੋ ਜੀ,
ਆ ਪੈਸੇ ਵੀ ਖਾਓ ਖਾਊਗਾ।
ਉਹ ਕੀ ਕਰੂਗਾ? ਸੱਤ ਕਰੋੜ ਲਾਊ, ਸੱਤਰ ਕਮਾਊ।
ਅੰਦਰ ਕਮਾਓ ਜੀ,
ਜਦੋਂ ਵੀ ਇਹ ਬੰਦਾ ਆਵੇ, ਹੁਣ ਤੁਹਾਡੇ ਕੋਈ ਡਰਾਈਵਰ ਮੰਨ ਲਓ, ਹੁਣ ਚਲੋ ਤੁਸੀਂ ਤਾਂ ਸਾਰੇ ਆਪ ਹੀ ਚਲਾ ਲੈਂਦੇ ਹੋਵੋਗੇ, ਆਪਾਂ ਕੋਈ ਡਰਾਈਵਰ ਰੱਖਦੇ ਆਂ, ਆਪਾਂ ਆਣੇ ਨਾ ਟਰੈਕਟਰ ਚਲਾ ਕੇ ਵਿਖਾ ਆਣੇ ਆ।
ਹਾਂਜੀ ਹਾਂ ਠੀਕ ਹੈ ਜੀ।
ਤੇ ਜਦੋਂ ਆਪਾਂ ਪੰਜਾਬ ਫੜਾ ਦਿੰਨੇ ਕਿਸੇ ਨੂੰ, ਉਦੋਂ ਕਿਤੇ ਪੁੱਛਿਆ ਪੰਜਾਬ ਨੂੰ ਚਲਾ ਕਿਵੇਂ ਚਲਾਏਗਾ?
ਚਲਾ ਕੇ ਦਿਖਾ
ਕਿਵੇਂ ਚਲਾਇਆ? ਨਹੀਂ ਪੁੱਛਿਆ,
ਪੰਜਾਬ ਦੇ ਕਲੱਚ ਬ੍ਰੇਕ ਪਤਾ ਕਿਹੜੇ ਨੇ?
ਨਹੀਂ ਨਹੀਂ ਪੁੱਛਿਆ,
ਉਹ ਹੈ ਮੁੱਦੇ।
ਮੁੱਦੇ ਜੀ।
ਕਿ ਦੱਸ ਭਾਈ ਪਾਣੀਆਂ ਦੇ ਮੁੱਦੇ ਨੂੰ ਕਿਵੇਂ ਹੱਲ ਕਰੇਗਾ?
ਨਹੀਂ ਪੁੱਛਿਆ ਜੀ ਕਦੇ।
ਕਿਤੇ ਆਪਾਂ ਇਹ ਜਿੱਦਣ ਆਪਾਂ ਪੁੱਛਣ ਲੱਗ ਗਏ, ਮੈਥੋਂ ਮੈਂ ਤੁਹਾਨੂੰ ਲਿਖ ਕੇ ਦਿੰਨਾ, ਆਪਣੇ ਕੈਨੇਡਾ ਮੁੰਡੇ ਜਾਂਦੇ ਚਾਲੀ ਲੱਖ ਲਾ ਕੇ, ਆਪਣੇ ਨਾਲੋਂ ਉਹਦੀ ਜਮਾਂ ਗਈ ਗੁਜ਼ਰੀ ਮਿੱਟੀ ਹੈ, ਮੌਸਮ ਵੀ ਗਿਆ ਗੁਜ਼ਰਿਆ।
ਕਿਆ ਗੁਜ਼ਰਿਆ।
ਪਤਾ ਕੀ ਚੰਗਾ, ਉੱਥੇ ਵੋਟ ਲੋਕ ਆ ਗੱਲਾਂ ਤੇ ਪਾਉਂਦੇ ਨੇ, ਨਾ ਕਿ ਨਾਅਰਿਆਂ ਤੇ ਪਾਉਣ।
ਹਾਂਜੀ। ਨਾ ਨਾ ਨਾ, ਦੇਖੋ ਪੂਰਾ ਪਰਖਦੇ ਨੇ।
ਉਹ ਇੱਕੋ ਪੁੱਛਦੇ ਨੇ ਆਪਦੀ ਪਾਲਿਸੀ ਦੱਸ, ਪਾਣੀ ਨੂੰ ਕਿਵੇਂ ਸਹੀ ਕਰੇਗਾ, ਬਿਜਲੀ ਕਿਵੇਂ ਹੋਊਗੀ, ਰੈਵਨਿਊ, ਮਤਲਬ ਬਾਕੀ ਦੇ ਸਾਰੇ ਮੁੱਦੇ ਕਿਵੇਂ ਸਹੀ ਹੋਣਗੇ, ਜਿਹਦੇ ਚ ਆਪਣੀ ਚਕਾਈ ਵੀ ਆਉਂਦੀ ਹੈ।
ਠੀਕ ਹੈ ਜੀ। ਕਿਵੇਂ ਹੋ ਸਾਰੇ ਵਿੱਚ ਆ ਗਏ ਜੀ। ਹਾਂਜੀ ਹਾਂਜੀ।
ਇਹ ਸਾਰੀਆਂ ਗੱਲਾਂ ਜੇ ਆਪਾਂ ਪੁੱਛਣ ਲੱਗ ਜਾਈਏ, ਮੈਂ ਤੁਹਾਨੂੰ ਲਿਖ ਕੇ ਦਿੰਨਾ ਕਿ ਇਹ ਜਾਬਰ ਨਹੀਂ ਬਣਨਗੇ ਫਿਰ ਜਿਹੜੇ ਲੁੱਟਦੇ ਨੇ।
ਇਹ ਲੁੱਟ ਬਣੇ ਖੜੇ ਜੀ ਹੁਣ ਇਹ।
ਨਹੀਂ, ਆਪਾਂ ਪੁੱਛਿਆ ਕਰੀਏ ਇਹ ਜਿਹੜੇ ਇਹਨਾਂ ਨੇ ਕੋਈ ਇਹੋ ਜਿਹਾ
ਹਾਂ, ਪਹਿਲਾਂ ਤਾਂ ਤਾਂ ਬੋਲਦੇ ਨਹੀਂ ਸੀ ਨਾ ਮੂਹਰੇ, ਹੁਣੇ ਬੋਲਣ ਲੱਗੇ ਜਦੋਂ ਦਿੱਲੀ ਧਰਨੇ ਲਾਏ।
ਹਾਂ ਕਿਸਾਨ ਅੰਦੋਲਨ ਵੱਲ ਲੱਗ ਗਏ ਨਾ ਆਪਾਂ।
ਬਾਈ ਜੀ, ਛੋਟੇ ਛੋਟੇ ਕੰਮ ਹੀ ਨਹੀਂ ਕਰ ਰਹੇ, ਪਤਾ ਨਹੀਂ ਕੀ ਗੱਲ ਹੈ ਜੀ। ਸਰਕਾਰਾਂ ਹਾਂਜੀ
ਉਹਦਾ ਕਾਰਨ ਇਹ ਹੈ, ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਤਾਂ ਪੈਸਿਆਂ ਨਾਲ ਜਿੱਤਣਾ, ਜਿਵੇਂ ਪਹਿਲੇ ਜਿੱਤਦੇ ਰਹੇ ਆ।
ਜਿੱਤਣਾ ਜੀ,
ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਇੱਥੋਂ ਗਿੱਦੜਬਾਹਾ ਤੋਂ ਤਾਂ ਬੜੇ ਦੂਜੇ ਜਿੱਤਦੇ ਰਹੇ ਨੇ, ਕਿਸੇ ਐਮਐਲਏ, ਮੰਤਰੀ ਜਾਂ ਲੀਡਰ ਦਾ ਘਰ ਤੁਹਾਨੂੰ ਛੋਟਾ ਹੁੰਦਾ ਨਜ਼ਰ ਆਇਆ? ਮਹਿਲ ਹੀ ਬਣੇ ਨੇ ਨਾ।
ਮੈਂ
ਮਹਿਲ ਬਣੇ ਆ
ਕਿ ਆਪਣੇ ਸਾਰਿਆਂ ਦੇ ਬਿਮਾਰ ਹੋ ਗਏ ਸਰੀਰ ਜਾਂ ਘਰ ਛੋਟੇ ਹੋ ਗਏ ਹੋਏ ਨਾ, ਇਹਦੇ
ਬਹੁਤ ਤਕੜੇ ਬਣੇ ਹੋਏਗੇ
ਉਹਨਾਂ ਦੇ ਵੱਡੇ ਹੋ ਗਏ ਜੀ।
ਪਿੱਛੇ ਉਹਨਾਂ ਕੋਲੇ ਕਿਹੜੀ ਗਿੱਦੜ ਸਿੰਘੀ? ਇੱਕ ਐਮਐਲਏ ਦੀ ਤਨਖਾਹ ਸਵਾ ਲੱਖ ਰੁਪਈਆ ਹੈ, ਸਵਾ ਲੱਖ ਤਨਖਾਹ ਹੈ, ਤੇ ਸਾਲ ਦੀ ਕਿੰਨੇ ਬਣ ਗਏ? ਪੰਦਰਾਂ ਲੱਖ। ਚੱਲ ਵੀਹ ਗਿਣ ਲਓ, ਵੀਹ ਲੱਖ ਨਾਲ ਇਹਨਾਂ ਦੇ ਮਹਿਲ ਕਿਵੇਂ ਪੈ ਗਏ? ਵਿੱਚੇ ਪੂਰੇ ਸਾਲ ਦਾ ਖਰਚਾ ਵੀ ਕੱਢਣਾ।
ਇਹ ਇਹਨਾਂ ਦਾ ਬਹੁਤ
ਇਹ ਗੱਡੀਆਂ ਕਿਵੇਂ ਆ ਗਈਆਂ?
ਬਹੁਤ ਜ਼ਿਆਦਾ
ਬਾਈ ਇਹਦੇ ਲਈ ਆਪਾਂ ਇੱਕੋ ਕੰਮ ਕਰੀਏ, ਜਿਵੇਂ ਆਪਾਂ ਕਿਸੇ ਰਸੋਈਏ ਨੂੰ ਕਹਿੰਦੇ ਆ ਨਾ, ਕਿਸੇ ਰਸੋਈਏ ਨੂੰ ਕਹਿੰਦੇ ਆ ਕਿ ਸਬਜ਼ੀ ਬਣਾ ਕੇ ਵਿਖਾ, ਉਵੇਂ ਜਦੋਂ ਇਹ ਸਾਥੋਂ ਵੋਟਾਂ ਮੰਗਣ ਆਉਣ, ਇਹਨਾਂ ਨੂੰ ਕਹੋ ਕਿ ਪੈਂਤੀ ਮੁੱਦਿਆਂ ਦੀ ਡਿਟੇਲ ਦਿਓ, ਲਿਖ ਕੇ ਦਿਓ ਕਿ ਪਾਣੀ ਦਾ ਕੀ ਕਰੋਗੇ, ਬਿਜਲੀ ਦਾ ਕੀ ਕਰੋਗੇ, ਚਕਾਈ ਦਾ ਕੀ ਕਰੋਗੇ, ਮੈਡੀਕਲ ਹਸਪੀਟਲਾਂ ਦਾ ਕੀ ਕਰੋਗੇ, ਪੜ੍ਹਾਈ ਦਾ ਕੀ ਕਰੋਗੇ।
ਹਾਂ ਜੀ। ਦੇਖ ਕੇ ਜੋ ਕੀ ਕਰੋਗੇ।
ਕੀ ਪੰਜਾਬੀ ਬੋਲਣ ਵਾਲਿਆਂ ਨੂੰ ਪੰਜਾਬ 'ਚ ਨੌਕਰੀਆਂ ਨਹੀਂ ਮਿਲਣੀਆਂ ਚਾਹੀਦੀਆਂ?
ਮਿਲਣੀਆਂ ਚਾਹੀਦੀਆਂ ਜੀ, ਮਿਲਣੀਆਂ ਚਾਹੀਦੀਆਂ।
ਮਿਲਣੀਆਂ ਚਾਹੀਦੀਆਂ।
ਇਹ ਬਾਹਰ ਲਿਆਉਂਦੇ ਜੀ।
ਅੱਜ ਤੁਸੀਂ ਅਦਾਲਤ ਜਾਂਦੇ ਹੋਵੋਗੇ, ਕਚਹਿਰੀਆਂ 'ਚ, ਹੁਣ ਉੱਥੇ ਜੱਜ ਲਿਖਦਾ ਇੰਗਲਿਸ਼ 'ਚ,
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਕੀ ਉਹ ਪੰਜਾਬੀ 'ਚ ਨਹੀਂ ਲਿਖਣਾ ਚਾਹੀਦਾ?
ਚਾਹੀਦਾ ਜੀ,
ਤੁਹਾਡੇ ਵਕੀਲਾਂ ਦੀ ਜਿਰ੍ਹਾ, ਸਾਰਾ ਕਾਗਜ਼ਾਤ ਦਾ ਕੰਮ ਪੰਜਾਬੀ 'ਚ ਹੋਣਾ ਚਾਹੀਦਾ ਨਾ?
ਹੋਣਾ ਚਾਹੀਦਾ ਜੀ।
ਕਿਉਂ ਨਹੀਂ ਹੁੰਦਾ?
ਪਤਾ ਨਾ ਲੱਗੇ, ਪਤਾ ਨਾ ਲੱਗੇ ਵੀ ਕੀ ਲਿਖਤਾ।
ਪਤਾ ਕਿਉਂ ਨਹੀਂ? ਇਹ ਹਾਈ ਕੋਰਟ ਨੇ ਦੋ ਹਜ਼ਾਰ ਨੌਂ ਚ ਕਿਹਾ ਸੀ ਕਿ ਸਾਰੇ ਡਿਸਟ੍ਰਿਕਟ, ਮਤਲਬ ਜ਼ਿਲ੍ਹਿਆਂ ਦੇ ਕੋਰਟ ਹੈ, ਉਹਨਾਂ ਦਾ ਕੰਮ ਪੰਜਾਬੀ ਚ ਕਰ ਦਿਆਂਗੇ, ਪਰ ਉਹਦੇ ਲਈ ਸਰਕਾਰ ਇੰਨੇ ਪੈਸੇ ਦੇਵੇ ਹਨਾ, ਉਹਦੇ ਨਹੀਂ ਰਹੇਗੇ।
ਨਹੀਂ,
ਇਹ ਕੰਮ ਆਪਾਂ ਪੁੱਛ ਤਾਂ ਸਕਦੇ ਹਾਂ ਕਿ ਦੱਸੋ ਕਿਉਂ ਨਹੀਂ ਕਰ ਰਹੇ।
ਤਾਂ ਹੀ ਤਾਂ ਫਿਰ ਆਪਾਂ ਧੱਕੇ ਵੀ ਖਾਂਦੇ ਹਾਂ ਨਾ।
ਕੋਈ ਗੱਲ ਨਹੀਂ, ਇਹਨੂੰ ਕਰਿਓ ਜੀ।
ਕਿਹੜਾ ਪਿੰਡ ਆ ਬਾਪੂ, ਪਿੰਡ ਕਿਹੜਾ?
ਝੁੰਬਾ ਜੀ।